ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਜਿਹੜੇ ਪ੍ਰਾਈਵੇਟ ਮੀਟਰ ਨੇ, ਜਾਣੀ ਕਾਰਪੋਰੇਟ ਘਰਾਣਿਆਂ ਦੇ, ਜਿਹੜੇ ਬਿਜਲੀ ਨੂੰ ਜਾਣੀ ਪ੍ਰਾਈਵੇਟ ਕਰਨਾ ਚਾਹੁੰਦੇ ਨੇ, ਪੰਜਾਬ ਤੇ ਕੇਂਦਰ ਸਰਕਾਰ ਮਿਲ ਕੇ ਬਿਜਲੀ ਨੂੰ ਪ੍ਰਾਈਵੇਟ ਕਰਨਾ ਚਾਹੁੰਦੀ ਹੈ। ਇਹ ਜਿਹੜੇ ਜਾਣੀ ਮੀਟਰ ਨੇ, ਸਮਾਰਟ ਮੀਟਰ, ਜਿਹਨਾਂ ਨੂੰ ਆਪਾਂ ਚਿੱਪ ਵਾਲੇ ਮੀਟਰ ਵੀ ਕਹਿੰਦੇ ਆ, ਵੀ ਇਹ ਪ੍ਰਾਈਵੇਟ ਮੀਟਰ ਨੇ, ਇਸ ਕਰਕੇ ਇਹਨਾਂ ਨੂੰ ਪੱਟਿਆ ਜਾ ਰਿਹਾ ਹੈ ਵੀ ਇਹ ਬਿਜਲੀ ਨੂੰ ਪ੍ਰਾਈਵੇਟ ਕਰਨ ਵਾਸਤੇ ਇਹ ਕਾਰਪੋਰੇਟ ਘਰਾਣਿਆਂ ਦੇ ਕੰਪਨੀਆਂ ਦੇ ਮੀਟਰ ਨੇ ਜਿਹੜੇ ਪਿੰਡਾਂ ਤੇ ਸ਼ਹਿਰਾਂ ਵਿੱਚ ਲਾਏ ਜਾ ਰਹੇ ਨੇ। ਕਿਸਾਨ ਮਜ਼ਦੂਰ ਮੋਰਚੇ ਦਾ ਫੈਸਲਾ ਇਹ ਵੀ ਜਿਹੜੇ ਚਿੱਪ ਵਾਲੇ ਮੀਟਰ ਲੱਗੇ ਹੋਏ ਨੇ, ਉਹ 8 ਤਰੀਕ ਤੋਂ ਲੈ ਕੇ ਯਾਨੀ 10 ਤਰੀਕ ਤੱਕ ਪੱਟਣੇ ਨੇ, 10 ਤਰੀਕ ਨੂੰ ਜਮ੍ਹਾਂ ਕਰਾਉਣੇ ਨੇ ਐਸਡੀਓ ਦਫ਼ਤਰ ਸੁਨਾਮ, ਜਿੱਥੇ ਜਿੱਥੇ ਵੀ ਐਸਡੀਓ ਦੇ ਦਫ਼ਤਰ ਨੇ ਸਾਰੇ ਪੰਜਾਬ ਦੇ ਵਿੱਚ 10 ਤਰੀਕ ਨੂੰ ਜਮ੍ਹਾਂ ਕਰਾਉਣੇ ਨੇ, ਕਿਉਂਕਿ ਇਹ ਬਿਜਲੀ ਹੈ ਜਿਹੜੀ ਇਹਨੂੰ ਪ੍ਰਾਈਵੇਟ ਕਰਨ ਜਾ ਰਹੀਆਂ ਨੇ ਪੰਜਾਬ ਤੇ ਕੇਂਦਰ ਸਰਕਾਰ। ਜਿਹੜੇ ਆਪਣੇ ਟਰਾਂਸਫਾਰਮ ਲੱਗੇ ਹੋਏ ਨੇ, ਜਾਣੀ ਹੁਣ ਇਹ ਸਰਕਾਰੀ ਮਿਲਦੇ ਨੇ, ਫ੍ਰੀ ਮਿਲਦੇ ਨੇ, ਜਦੋਂ ਕਾਰਪੋਰੇਟ ਘਰਾਣਿਆਂ ਨੇ ਬਿਜਲੀ ਨੂੰ ਸਾਂਭ ਲਿਆ ਤੇ ਇਹਨੂੰ ਫਿਰ ਜਾਣੀ ਲੱਖ ਰੁਪਈਏ ਦਾ, 1.5 ਲੱਖ ਦਾ ਆਪਾਂ ਨੂੰ ਜਿਹੜਾ ਟਰਾਂਸਫਾਰਮ ਹੈ ਉਹ ਫਿਰ ਖਰੀਦਣਾ ਪਊਗਾ। ਇਸ ਕਰਕੇ ਅਸੀਂ ਸਾਰੇ ਹਰ ਵਰਗ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਭਰਾਵੋ, ਚਿੱਪ ਵਾਲੇ ਮੀਟਰ ਨਾ ਲਵਾਓ। ਜੇ ਕਿਸੇ ਦੇ ਲੱਗਿਆ ਹੋਇਆ ਹੈ ਤਾਂ ਉਹ 10 ਤਰੀਕ ਤੱਕ ਪਟਾ ਦਿਓ, ਤਾਂ ਕਿ ਆਪਾਂ ਜਿਹੜੇ ਸਰਕਾਰੀ ਮੀਟਰ ਪਹਿਲਾਂ ਲੱਗੇ ਹੋਏ ਤੇ ਉਹੀ ਮੀਟਰ ਆਪਾਂ ਨੇ ਦੁਬਾਰਾ ਲਵਾਉਣੇ ਨੇ। ਜਾਣੀ ਓਨਾ ਚਿਰ ਲਾਈਟ ਆ ਜਿਹੜੀ ਇਸੇ ਤਰ੍ਹਾਂ ਹੀ ਚੱਲੂਗੀ ਬਿਨਾਂ ਮੀਟਰਾਂ ਤੋਂ। ਆਪਾਂ ਕਹਿੰਦੇ ਆ ਵੀ ਭਾਈ ਸਾਡੇ ਸਰਕਾਰੀ ਮੀਟਰ ਲਾਓ, ਇਹ ਜਾਣੀ ਚੋਰੀਓਂ ਚਿੱਪ ਵਾਲੇ ਮੀਟਰ ਲਾ ਜਾਂਦੇ ਨੇ। ਇਸ ਦਾ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਖਤ ਵਿਰੋਧ ਕੀਤਾ ਜਾਂਦਾ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਸਾਰੇ ਨਗਰ ਨਿਵਾਸੀਆਂ ਨੂੰ, ਮਾਵਾਂ ਭੈਣਾਂ ਨੂੰ, ਮਜ਼ਦੂਰਾਂ ਨੂੰ, ਹਰ ਵਰਗ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਿਨ੍ਹਾਂ ਦੇ ਚਿੱਪ ਵਾਲੇ ਮੀਟਰ ਨੇ ਭਾਈ ਉਹ ਪਟਾਓ, ਤਾਂ ਕਿ ਆਪਾਂ ਆਉਣ ਵਾਲੇ ਸਮੇਂ 'ਚ ਇਹ ਬਿਜਲੀ ਹੈ ਜਿਹੜੀ ਫਿਰ ਜੇ ਪ੍ਰਾਈਵੇਟ ਹੋ ਗਈ, ਜਿਹੜੀ ਆਪਣੇ ਵੱਸ ਤੋਂ ਬਾਹਰ ਹੋ ਜੂਗੀ। ਇਸ ਕਰਕੇ ਸਾਰੇ ਜਾਣੀ ਕਿਸਾਨ ਹੈ, ਮਜ਼ਦੂਰ ਹੈ, ਨੌਜਵਾਨ ਹੈ, ਦੁਕਾਨਦਾਰ ਹੈ, ਹਰ ਵਰਗ ਦੇ ਲੋਕਾਂ ਨੂੰ ਬੇਨਤੀ ਹੈ ਵੀ ਭਰਾਵੋ, ਚਿੱਪ ਵਾਲੇ ਮੀਟਰ ਪਟਾਓ।